ਅੱਜ SGPC ਦਾ ਪ੍ਰਧਾਨ ਇਹ ਗੱਲ ਆਖ ਜਾਂਦਾ ਹੈ, ਇੱਕ ਸਾਬਕਾ ਪ੍ਰਧਾਨ ਦੇ ਬਾਰੇ, ਇੱਕ ਬੀਬੀ ਦੇ ਬਾਰੇ ਗਾਲੀ ਗਲੋਚ, ਮੰਦੀ ਸ਼ਬਦਾਵਲੀ ਵਰਤ ਜਵੇ, ਲੱਗਦਾ ਹੈ ਕਿ ਇਹਦਾ ਕਿਤੇ ਪੰਥ ਦੇ ਵਿੱਚ ਇਸ ਚੀਜ਼ ਨੂੰ ਪ੍ਰਵਾਨਗੀ ਮਿਲਣੀ ਚਾਹੀਦੀ?
ਬਸ Dhami ਸਾਹਿਬ ਨੇ ਮਿੱਥ ਕੇ ਨਹੀਂ ਬੋਲਿਆ। ਉਹ ਇੰਟਰਵਿਊ, ਉਹ ਵੀਡੀਓ ਮੈਂ, ਆਡੀਓ ਮੈਂ ਵੀ ਸੁਣਿਆ, ਉਹਦੇ ਵਿੱਚ ਕੋਈ ਮਿੱਥ ਕੇ ਨਹੀਂ। ਹਾਂ, ਇਹ ਹੁੰਦਾ ਕਿ ਜਿਵੇਂ ਮੰਨ ਕੇ ਚੱਲੋ ਕਿਸੇ ਨੂੰ ਕੋਈ ਵਾਰ-ਵਾਰ ਤੰਗ ਕਰੀ ਜਾਏ, ਤੰਗ ਕਰੀ ਜਾਏ, ਇਸ ਤਰ੍ਹਾਂ ਉਹਨਾਂ ਨੂੰ ਸਾਰਾ ਦਿਨ, ਇੰਨਾ ਵੱਡਾ ਉਹਨਾਂ ਦਾ ਦਾਇਰਾ, ਇੰਨਾ ਵੱਡਾ ਉਹਨਾਂ ਦਾ ਅਦਾਰਾ, ਉਹ ਕੋਈ ਨਾ ਕੋਈ ਚੀਜ਼ ਤੋਂ ਅਗਰੈਸਿਵ ਹੋ ਕੇ ਬੰਦੇ ਤੋਂ ਬੋਲਿਆ ਜਾਂਦਾ।
ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਜਿਹੜੀ ਹੋਵੇ ਤੇ ਉਹਦਾ ਮੁਖੀ ਇਦਾਂ ਦੇ ਸ਼ਬਦ ਵਰਤ ਜਵੇ, ਲੱਗਦਾ ਨਹੀਂ ਕਿ ਠੰਮੇ ਦੀ ਜ਼ਰੂਰਤ ਹੁੰਦੀ ਹੈ ਜਦੋਂ ਆਪਾਂ ਇੱਕ ਕੌਮ ਦੇ ਇੱਕ ਵੱਡੇ ਸੰਸਥਾਨ ਨੂੰ ਲੀਡ ਕਰ ਰਹੇ ਹੋਈਏ?
ਉਹਨਾਂ ਨੇ ਆਪਣੀ ਇਸ ਗੱਲ ਨੂੰ ਆਪਣੇ ਆਪ ਬਿਨਾਂ ਕਿਸੇ ਤਲਬ ਕੀਤਿਆਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਮਾਫੀ ਭੇਜੀ ਹੈ ਤੇ ਮੀਡੀਆ ਦੇ ਵਿੱਚ ਵੀ ਕਿਹਾ। ਇਸ ਤੋਂ ਵੱਡੀ ਕੀ ਸੁਹਿਰਦਤਾ ਹੁੰਦੀ ਹੈ? ਅਹੁਦਾ ਛੱਡ ਦੇਣ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਅਹੁਦਾ ਬਹੁਤ ਵੱਡੇ ਮੈਂਡੇਟ ਦੇ ਨਾਲ ਉਹ ਆਏ ਨੇ, ਨਾਲੇ ਲੋਕ ਉਹਨਾਂ ਦੇ ਨਾਲ ਸਹਿਮਤੀ ਪ੍ਰਗਟ ਕਰਦੇ ਨੇ, ਸਾਰੀਆਂ ਸੰਸਥਾਵਾਂ ਉਹਨਾਂ ਦੇ ਨਾਲ ਨੇ। ਇਹ ਉਹਨਾਂ ਦਾ ਤੇ Bibi Jagir Kaur ਜੀ ਦਾ ਨਿੱਜੀ ਮਸਲਾ। ਅੱਜ ਸਾਨੂੰ ਸਾਡੇ ਅਦਾਰੇ, ਸਾਡੀਆਂ ਪਰੰਪਰਾਵਾਂ ਬਚਾਉਣ ਦੀ ਜ਼ਰੂਰਤ ਆ, ਨਾ ਕਿ ਉਹਨਾਂ ਨੂੰ ਖਦੇੜ ਕੇ ਇਸ ਤਰ੍ਹਾਂ ਦੇ ਨਾਲ ਸਾਰੇ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਨੈਰੇਟਿਵ ਬਣਾਉਣਾ। ਇਹ ਅਤਿ ਨਿੰਦਕਯੋਗ ਤੇ ਦੁਖਦਾਈ ਗੱਲ ਹੈ।
ਬੀਤੇ ਦਿਨਾਂ Harjinder Singh Dhami, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਵੱਲੋਂ Bibi Jagir Kaur ਹੋਣਾ ਦੇ ਲਈ ਅਜਿਹੀ ਸ਼ਬਦਾਵਲੀ ਵਰਤ ਲਈ ਜਾਂਦੀ ਹੈ ਕਿ ਲਗਾਤਾਰ ਉਹਨਾਂ ਨੂੰ ਹੁਣ ਵੂਮਨ ਕਮਿਸ਼ਨ ਦੇ ਗੇੜੇ ਕੱਢਣੇ ਪੈ ਰਹੇ ਨੇ ਤੇ ਦੂਜੇ ਪਾਸੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗੀ ਜਾ ਰਹੀ ਹੈ ਕਿ ਮੇਰੇ ਤੋਂ ਜਾਣੇ ਅਣਜਾਣੇ ਦੇ ਵਿੱਚ ਅਜਿਹੇ ਸ਼ਬਦ ਬੋਲੇ ਗਏ ਤੇ ਇੱਕ ਇਸਤਰੀ ਦੇ ਲਈ ਅਜਿਹੇ ਸ਼ਬਦ ਬੋਲੇ ਜਾਣਾ ਕਿਤੇ ਨਾ ਕਿਤੇ SGPC ਪ੍ਰਧਾਨ ਦੀ ਕਾਬਲੀਅਤ ਦੇ ਉੱਤੇ ਹੁਣ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। SGPC ਪ੍ਰਧਾਨ ਨੂੰ ਕਿਹਾ ਜਾ ਰਿਹਾ ਹੈ ਕਿ ਪ੍ਰਧਾਨਗੀ ਛੱਡੋ, ਪ੍ਰਧਾਨਗੀ ਛੱਡ ਕੇ ਵਾਪਸ ਹੋਵੋ ਤੁਸੀਂ, ਤੁਹਾਡੀ ਜ਼ੁਬਾਨ ਜਿਹੜੀ ਹੈ ਇਸ ਅਹੁਦੇ ਦੇ ਲਾਇਕ ਨਹੀਂ ਹੈ। ਬਹੁਤ ਤਰ੍ਹਾਂ ਦੇ ਸਵਾਲ ਤੇ ਬਹੁਤ ਤਰ੍ਹਾਂ ਦੇ ਕਿੰਤੂ ਪਰੰਤੂ ਬੀਬੀ ਜਗੀਰ ਸਿੰਘ ਜਗੀਰ ਕੌਰ ਹੋਣਾ ਦੇ ਵੱਲੋਂ ਵੀ ਕੀਤੇ ਗਏ ਨੇ। ਗੱਲਬਾਤ ਕਰਾਂਗੇ, ਰਿਸਰਚ ਸਕਾਲਰ ਨੇ ਜਿਹੜੇ ਗੁਰਬਾਣੀ ਨੂੰ ਬਹੁਤ ਨੇੜਿਓਂ ਵੇਖਦੇ ਨੇ, ਜਾਣਦੇ ਨੇ। ਗੱਲਬਾਤ ਕਰਦੇ ਹਾਂ, ਬਾਈ ਪ੍ਰਭਜੀਤ ਜੀ ਹੁਣੇ ਨਾਲ ਮੌਜੂਦ ਨੇ। ਪ੍ਰਭਜੀਤ ਜੀ, ਪੰਥ ਦੇ ਵਿੱਚ ਪਹਿਲਾਂ ਹੀ ਬਹੁਤ ਸਾਰੀਆਂ ਦੁਵਿਧਾਵਾਂ ਨੇ, ਅੱਜ SGPC ਦਾ ਪ੍ਰਧਾਨ ਇਹ ਗੱਲ ਆਖ ਜਾਂਦਾ ਹੈ, ਇੱਕ ਸਾਬਕਾ ਪ੍ਰਧਾਨ ਦੇ ਬਾਰੇ, ਇੱਕ ਬੀਬੀ ਦੇ ਬਾਰੇ ਗਾਲੀ ਗਲੋਚ, ਮੰਦੀ ਸ਼ਬਦਾਵਲੀ ਵਰਤ ਜਵੇ, ਲੱਗਦਾ ਹੈ ਕਿ ਇਹਦਾ ਕਿਤੇ ਪੰਥ ਦੇ ਵਿੱਚ ਇਸ ਚੀਜ਼ ਨੂੰ ਪ੍ਰਵਾਨਗੀ ਮਿਲਣੀ ਚਾਹੀਦੀ ਹੈ? ਕਿਉਂਕਿ ਬਹੁਤ ਸਾਰੇ ਲੋਕ ਵਿਰੋਧ ਕਰ ਰਹੇ ਨੇ ਕਿ SGPC ਪ੍ਰਧਾਨ ਦਾ ਹੁਣ ਅਸਤੀਫਾ ਅਸਤੀਫਾ ਜਿਹੜਾ ਹੋਣਾ ਚਾਹੀਦਾ ਤੇ ਉਹਨੂੰ ਪ੍ਰਧਾਨਗੀ ਤੋਂ ਲਾਂਭੇ ਕੀਤਾ ਜਾਣਾ ਚਾਹੀਦਾ।
ਦੇਖੋ ਗਗਨਦੀਪ ਜੀ, ਹਰ ਬੰਦੇ ਦਾ ਇੱਕ ਆਪਣਾ ਸੋਚ ਦਾਇਰਾ ਹੁੰਦਾ ਤੇ ਇਹਦੇ ਵਿੱਚ ਜੋ ਲੋਕ ਇਸ ਵੇਲੇ Dhami ਸਾਹਿਬ ਦੇ ਹੱਕ ਦੇ ਵਿੱਚ ਜਾਂ ਖਿਲਾਫ ਦੇ ਵਿੱਚ ਜਾਂ ਜੋ ਵੀ ਮੀਡੀਆ ਦੇ ਵਿੱਚ ਟਰੋਲ ਹੋ ਰਿਹਾ, ਮੈਂ ਉਹਦੇ ਬਾਰੇ ਤਾਂ ਬਹੁਤਾ ਜ਼ਿਆਦਾ ਚਰਚਾ ਨਹੀਂ ਕਰਨਾ ਚਾਹੁੰਦਾ, ਪਰ ਇਸ ਵਿਸ਼ੇ ਦੇ ਉੱਤੇ ਜੋ ਮੇਰਾ ਮੰਥਨ ਆ ਉਹ ਇਸ ਤਰੀਕੇ ਦਾ ਹੈ ਕਿ ਇਹ ਇੱਕ ਮਤਲਬ ਕਿ ਨਿੱਜੀ ਸਮਝ ਲਓ ਕਿ ਬੰਦੇ ਦੇ ਸ਼ਬਦਾਵਲੀ ਹੋ ਜਾਂਦੀ ਹੈ, ਜਾਂ ਐ ਲੈ ਲਓ ਕਿ ਅਗਰੈਸਿਵ ਹੋ ਕੇ ਕੋਈ, ਜਾਂ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਵੀ Dhami ਸਾਹਿਬ ਨੂੰ ਲੋਕ ਕਹਿ ਰਹੇ ਨੇ ਵੀ ਉਹ ਕੁਰਸੀ ਛੱਡਣ, ਜਾਂ ਉਹ ਦੇਖੋ Dhami ਸਾਹਿਬ ਦਾ ਬਹੁਤ ਵੱਡਾ ਪੰਥ ਦੇ ਵਿੱਚ ਕਿਰਦਾਰ ਰਿਹਾ, ਉਹਨਾਂ ਨੂੰ ਬਹੁਤ ਵੱਡੀ ਮੈਂਡੇਟ ਦੇ ਨਾਲ ਚੋਣ ਜਿਤਾ ਕੇ ਤੀ ਮੇਰੇ ਖਿਆਲ ਦੂਜੀ ਜਾਂ ਤੀਜੀ ਵਾਰ ਲੈ ਕੇ ਆਂਦਾ। ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਰਹਿ ਕਰਕੇ। ਅਤੇ ਜਿਹੜਾ ਇਹ ਵਿਸ਼ਾ ਹੈ, ਇਹ ਵਿਸ਼ਾ ਉਹਨਾਂ ਨੇ ਕੋਈ ਮਿੱਥ ਕੇ ਨਹੀਂ ਸੀ ਬੋਲਿਆ। ਇੱਕ ਹੁੰਦਾ ਨਾ ਕਿਸੇ ਨੇ ਕੋਈ ਮਿੱਥ ਕੇ ਬੋਲਣਾ, ਬਸ Dhami ਸਾਹਿਬ ਨੇ ਮਿੱਥ ਕੇ ਨਹੀਂ ਬੋਲਿਆ। ਉਹ ਇੰਟਰਵਿਊ, ਉਹ ਵੀਡੀਓ ਮੈਂ, ਆਡੀਓ ਮੈਂ ਵੀ ਸੁਣਿਆ, ਉਹਦੇ ਵਿੱਚ ਕੋਈ ਮਿੱਥ ਕੇ ਨਹੀਂ। ਹਾਂ, ਇਹ ਹੁੰਦਾ ਕਿ ਜਿਵੇਂ ਮੰਨ ਕੇ ਚੱਲੋ ਕਿਸੇ ਨੂੰ ਕੋਈ ਵਾਰ-ਵਾਰ ਤੰਗ ਕਰੀ ਜਾਏ, ਤੰਗ ਕਰੀ ਜਾਏ, ਇਸ ਤਰ੍ਹਾਂ ਉਹਨਾਂ ਨੂੰ ਸਾਰਾ ਦਿਨ ਇੰਨਾ ਵੱਡਾ ਉਹਨਾਂ ਦਾ ਦਾਇਰਾ, ਇੰਨਾ ਵੱਡਾ ਉਹਨਾਂ ਦਾ ਅਦਾਰਾ, ਉਹ ਕੋਈ ਨਾ ਕੋਈ ਚੀਜ਼ ਤੋਂ ਅਗਰੈਸਿਵ ਹੋ ਕੇ ਬੰਦੇ ਤੋਂ ਬੋਲਿਆ ਜਾਂਦਾ। ਬਾਕੀ ਦੂਜੀ ਗੱਲ ਇਹ ਹੈ ਕਿ ਦੇਖੋ ਉਹਨਾਂ ਦੀ ਸੁਹਿਰਦਤਾ ਅਤੇ ਸਿਆਣਪ ਦੇਖੋ, ਉਹਨਾਂ ਨੇ ਆਪਣੀ ਇਸ ਗੱਲ ਨੂੰ ਆਪਣੇ ਆਪ ਬਿਨਾਂ ਕਿਸੇ ਤਲਬ ਕੀਤਿਆਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਮਾਫੀ ਭੇਜੀ ਹੈ ਅਤੇ ਮੀਡੀਆ ਦੇ ਵਿੱਚ ਵੀ ਕਿਹਾ। ਇਸ ਤੋਂ ਵੱਡੀ ਕੀ ਸੁਹਿਰਦਤਾ ਹੁੰਦੀ ਹੈ? ਜੇ ਉਹ ਇਸ ਗੱਲ ਦੇ ਇੰਨੀ ਕੁ ਗੱਲ ਪਿੱਛੇ, ਇਹ ਇਹ ਬੜੀ ਸੋਚਣ ਵਾਲੀ ਗੱਲ ਹੈ, ਇਹ ਐਵੇਂ ਕਹਿ ਦੇਣੀ ਗੱਲ ਹੁੰਦੀ ਹੈ, ਇਹ ਬੜੀ ਸੋਚਣ ਵਾਲੀ ਗੱਲ ਹੈ। ਇੰਨੀ ਕੁ ਗੱਲ ਪਿੱਛੇ ਕਿਸੇ ਦੇ, ਹਾਲਾਂਕਿ ਉਹ ਐਡਾ ਵੱਡਾ ਤਾਂ ਪਹਿਲੀ ਗੱਲ ਜੁਰਮ ਹੀ ਹੈ ਨਹੀਂ, ਠੀਕ ਆ, ਉਹਨਾਂ ਤੋਂ ਸੁਭਾਵਿਕ ਬੋਲਿਆ ਗਿਆ, ਬੰਦੇ 'ਤੇ ਗੁੱਸਾ ਵੀ ਹੁੰਦਾ, ਇਹ ਨਹੀਂ ਹੈ ਵੀ ਗੁੱਸਾ ਬੰਦੇ ਨੂੰ ਆਉਂਦਾ ਹੀ ਨਹੀਂ, ਇਹੋ ਜਿਹਾ ਕੋਈ ਸੰਸਾਰ 'ਚ ਬੰਦਾ ਹੀ ਹੈ ਨਹੀਂ ਜਿਹਨੂੰ ਗੁੱਸਾ ਨਾ ਆਉਂਦਾ ਹੋਵੇ। ਅਤੇ ਜਿਹੜਾ ਗੁੱਸੇ ਵਿੱਚ ਆਪਣੇ ਤੋਂ ਬਾਹਰ ਨਾ, ਆਪੇ ਤੋਂ ਬਾਹਰ ਨਾ ਹੋਵੇ, ਇਹੋ ਜਿਹਾ ਕੋਈ ਨਹੀਂ ਹੁੰਦਾ ਹੁੰਦਾ। ਪ੍ਰਬੰਧ ਚੱਲਦੇ ਨੇ, ਪ੍ਰਬੰਧ ਚੱਲਦੇ ਹੀ ਇੱਦਾਂ ਹੁੰਦੇ ਆ। ਅਤੇ ਬਾਕੀ ਰਹੀ ਗੱਲ ਜਿਹੜਾ ਉਹਨੂੰ ਕਹਿਣਾ ਵੀ ਉਹਨਾਂ ਨੂੰ ਵੀ ਇਹ ਅਹੁਦਾ ਛੱਡ ਦੇਣ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਅਹੁਦਾ ਬਹੁਤ ਵੱਡੇ ਮੈਂਡੇਟ ਦੇ ਨਾਲ ਉਹ ਆਏ ਨੇ, ਨਾਲੇ ਲੋਕ ਉਹਨਾਂ ਦੇ ਨਾਲ ਸਹਿਮਤੀ ਪ੍ਰਗਟ ਕਰਦੇ ਨੇ, ਸਾਰੀਆਂ ਸੰਸਥਾਵਾਂ ਉਹਨਾਂ ਦੇ ਨਾਲ ਨੇ। ਇਹ ਉਹਨਾਂ ਦਾ ਅਤੇ Bibi Jagir Kaur ਜੀ ਦਾ ਨਿੱਜੀ ਮਸਲਾ। Bibi Jagir Kaur ਜੀ ਉਹਨਾਂ ਨੂੰ ਕੁਛ ਵੀ ਕਹਿ ਸਕਦੇ ਨੇ। ਮੈਂ ਬਾਕੀਆਂ ਨੂੰ ਤਾਂ ਹੁਣ ਮੈਨੂੰ ਵੀ ਬਹੁਤ ਕੁਛ ਕਹਿਣਗੇ ਵੀ ਇਹ ਐਵੇਂ ਬੋਲਦਾ ਐਵੇਂ, ਮੇਰਾ ਹਾਲਾਂਕਿ ਕੋਈ ਉਹ ਨਹੀਂ, ਪਰ ਮੇਰਾ ਆਪਣਾ ਇੱਕ ਵੇਖਣ ਦਾ, ਵਿਸ਼ਲੇਸ਼ਣ ਕਰਨ ਦਾ ਆਪਣਾ ਦਾਇਰਾ।
ਪਰ ਇੱਕ SGPC ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਜਿਹੜੀ ਹੋਵੇ ਤੇ ਉਹਦਾ ਮੁਖੀ ਇਦਾਂ ਦੇ ਸ਼ਬਦ ਵਰਤ ਜਵੇ, ਲੱਗਦਾ ਨਹੀਂ ਕਿ ਠੰਮੇ ਦੀ ਜ਼ਰੂਰਤ ਹੁੰਦੀ ਹੈ ਜਦੋਂ ਆਪਾਂ ਇੱਕ ਕੌਮ ਦੇ ਇੱਕ ਵੱਡੇ ਸੰਸਥਾਨ ਨੂੰ ਲੀਡ ਕਰ ਰਹੀ ਹੋਈਏ?
ਦੇਖੋ ਗਗਨਦੀਪ ਜੀ, ਜਦੋਂ ਤੁਸੀਂ ਇਹ ਤੁਹਾਡੀ ਵੀ ਹੁਣ ਤੁਸੀਂ ਇਹ ਕਿਹਾ ਨਾ ਵੱਡੇ ਸੰਸਥਾਨ ਨੂੰ ਲੀਡ ਕਰਨਾ, ਜਦੋਂ ਵੱਡੇ ਸੰਸਥਾਨ ਨੂੰ ਲੀਡ ਕਰਨਾ ਹੁੰਦਾ ਕਈ ਵਾਰੀ ਜਾਣੇ ਅਣਜਾਣੇ ਵੀ ਹੋ ਜਾਂਦਾ, ਇਹ ਤਾਂ ਕੋਈ ਮਿੱਥ ਕੇ ਤਾਂ ਨਹੀਂ, ਜਾਣੇ ਅਣਜਾਣੇ। ਫਿਰ ਤੁਸੀਂ ਦੇਖੋ ਕਿ ਉਹ ਜਿਸ ਬੰਦੇ ਨੇ ਫੋਨ ਕੀਤਾ ਉਹ ਆਡੀਓ ਹੈ, ਉਹ ਇੱਕ ਸਧਾਰਨ ਗੱਲ ਹੋ ਰਹੀ ਹੈ, ਬੜੀ ਸਹਿਮਤੀ ਦੇ ਨਾਲ ਗੱਲ ਹੋ ਰਹੀ ਹੈ, ਬਾਅਦ ਦੇ ਵਿੱਚ ਉਹਨੇ ਉਹ ਵਿਵਾਦਤ ਉਹਦੇ ਵੱਲੋਂ ਮਤਲਬ ਕਿ ਜਿਵੇਂ ਕਹਿ ਲਓ ਕਿ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਉਹਨਾਂ ਦੇ ਅੰਦਰੋਂ ਇਸ ਤਰ੍ਹਾਂ ਦੀ ਭਾਸ਼ਾ ਬੁਲਾਉਣ ਦੀ ਕੋਸ਼ਿਸ਼ ਕਰਵਾਈ ਗਈ, ਇਹ ਉਹਦੇ ਵੱਲੋਂ ਕੀਤਾ ਗਿਆ ਨਾ। ਫਿਰ ਦੂਜੀ ਗੱਲ ਹੈ, ਇਹ ਇੱਕ ਅਦਾਰਾ ਹੈ, ਇਸ ਅਦਾਰੇ ਦੇ ਵਿੱਚ ਜਿਵੇਂ ਕਹਿ ਲਓ ਕਿ ਆਹ ਰਾਜ ਸਰਕਾਰਾਂ ਹੁੰਦੀਆਂ, ਇਹ ਸਰਕਾਰਾਂ ਵੀ ਤਾਂ ਇੱਕ ਦੂਜੇ ਦੇ ਉੱਤੇ ਕਿੱਡੇ ਕਿੱਡੇ ਦੂਸ਼ਣ ਲਾਉਂਦੀਆਂ, ਕ ਜਿਹੜੀ ਵੀ ਸਰਕਾਰ ਬਦਲਦੀ ਹੈ ਦੂਸ਼ਣ ਲਾਉਂਦੀ ਹੈ। ਕਿੱਡੇ ਵੱਡੇ ਅਹੁਦਿਆਂ 'ਤੇ ਹੁੰਦੇ ਨੇ, ਮੁੱਖ ਮੰਤਰੀ ਦਾ ਅਹੁਦਾ ਛੋਟਾ ਹੁੰਦਾ, ਐਮ ਐਲ ਏ ਦਾ ਅਹੁਦਾ ਛੋਟਾ ਹੁੰਦਾ।
ਉਹ ਉਹ ਵੀ ਇੱਕ ਦੂਜੇ ਤੇ ਦੂਸ਼ਣ ਲਾਉਂਦੇ ਨੇ। ਤਾਂ ਇੱਦਾਂ ਦੂਸ਼ਣ ਲਾਣੇ ਇਹ ਇੱਕ ਅਦਾਰਾ ਹੈ। ਉਹ Bibi Jagir Kaur ਜੀ ਵੀ ਪ੍ਰਧਾਨ ਸੀ ਤੇ ਇਹ ਵੀ ਪ੍ਰਧਾਨ ਨੇ। ਉਹ ਇੱਕ ਮੇਨ ਤਾਂ ਗੱਲ ਉਹਨਾਂ ਦੀ ਆਪਣੇ ਨਿੱਜੀ ਖੇਤਰ ਦੀ ਹੈ। ਤਾਂ ਉਹ Bibi Jagir Kaur ਜੀ ਨੇ ਕਹਿ ਦਿੱਤਾ ਵੀ ਇਹ Dhami ਨੇ ਰੋਕਿਆ। Dhami ਸਾਹਿਬ ਨੇ ਗੁੱਸੇ ਦੇ ਵਿੱਚ ਕਹਿ ਦਿੱਤਾ ਵੀ ਜਦੋਂ ਕਿਸੇ ਗੱਲ ਦਾ ਆਪਾਂ ਨੂੰ ਮੇਨ ਹੀ ਨਹੀਂ ਪਤਾ ਵੀ ਗੱਲ ਕਿਉਂ ਚੱਲੀ, ਕਿਵੇਂ ਹੋਈ, ਕੀ ਅਧਿਕਾਰਤ ਖੇਤਰ ਆ ਉਹਦਾ, ਤੇ ਫਿਰ ਉਹ ਬਿਨਾਂ ਗੱਲ ਤੋਂ ਕਿਸੇ ਤੇ ਕੋਈ ਦੋਸ਼ ਆਰੋਪਣਾ, ਤਾਂ ਫਿਰ ਉਹਦੇ ਵਿੱਚ ਅਗਰੈਸਿਵ ਹੋਣਾ ਤਾਂ ਸੁਭਾਵਿਕ ਹੁੰਦਾ ਨਾ। ਜੇ ਕੋਈ ਕਿਸੇ ਤੋਂ ਬਿਨਾਂ ਗੱਲ ਤੋਂ, ਬਿਨਾਂ ਕਸੂਰ ਤੋਂ ਕਿਸੇ ਨੂੰ ਦੋਸ਼ੀ ਠਹਿਰਾਏਗਾ ਤਾਂ ਇਹ ਗੱਲਾਂ ਤਾਂ ਸੁਭਾਵਿਕ ਹੁੰਦੀਆਂ। ਮੈਨੂੰ ਲੱਗਦਾ ਕਿ ਇਹ ਵਿਸ਼ਾ ਇੰਨਾ ਜ਼ਿਆਦਾ ਠੀਕ ਹੈ, ਮਹਿਲਾ ਕਮਿਸ਼ਨ ਨੇ ਵੀ ਉਹਨਾਂ ਨੂੰ ਸੱਦਿਆ, ਪਰ ਇਹ ਵਿਸ਼ਾ ਇੰਨਾ ਜ਼ਿਆਦਾ ਗੰਭੀਰ ਨਹੀਂ। ਠੀਕ ਆ, ਉਹ ਠੀਕ ਆ, ਇਹ ਜੇ ਕੋਈ ਗੱਲ ਹੁੰਦੀ ਆ ਤਾਂ ਉਹਦੇ ਵਿੱਚੋਂ ਤੱਤ ਵੀ, ਪੋਜ਼ੀਟਿਵਿਟੀ ਵੀ ਬਹੁਤ ਨਿਕਲਦੀ ਆ। ਤਾਂ ਹੁਣ ਬਾਕੀਆਂ ਨੂੰ ਵੀ ਸਮਝ ਆ ਗਈ ਕਿ ਜਿਹੜੇ ਅਧਿਕਾਰਤ ਅਹੁਦੇ ਹੁੰਦੇ ਨੇ ਉਹਨਾਂ ਦੇ ਉੱਤੇ ਬਹੁਤ ਸੋਚ ਸਮਝ ਕੇ, ਸੰਜਮਤਾ ਦੇ ਨਾਲ, ਸੁਸ਼ੀਲਤਾ ਦੇ ਨਾਲ ਚੱਲਣਾ ਪੈਂਦਾ। ਇਹ ਚਾਹੀਦਾ ਵੀ ਹੈ। ਦੇਖੋ, ਅਹੁਦੇ ਵੱਡੇ ਨੇ, ਪਰ ਇਹ ਨਹੀਂ ਆ ਵੀ ਉਹਨਾਂ ਨੇ ਕੋਈ ਮਿੱਥ ਕੇ ਬੋਲਿਆ ਹੋਇਆ। ਇਹ ਸੁਭਾਵਿਕ ਟਰਨ ਆ, ਇਹਦੇ ਉੱਤੇ ਕੋਈ ਬਹੁਤਾ ਵੱਡਾ ਵਿਵਾਦ ਕਰਨਾ ਨਹੀਂ ਚਾਹੀਦਾ। ਸਾਡੇ ਪੰਥ ਦੇ ਬਹੁਤ ਵੱਡੇ ਅਦਾਰੇ ਨੇ, ਇਹਦੇ ਨਾਲ ਸਾਡੇ ਅਦਾਰਿਆਂ ਨੂੰ ਢਾਹ ਲੱਗਦੀ ਹੈ। ਅੱਜ ਸਾਨੂੰ ਸਾਡੇ ਅਦਾਰੇ, ਸਾਡੀਆਂ ਪਰੰਪਰਾਵਾਂ ਬਚਾਉਣ ਦੀ ਜ਼ਰੂਰਤ ਆ, ਨਾ ਕਿ ਉਹਨਾਂ ਨੂੰ ਖਦੇੜ ਕੇ ਇਸ ਤਰ੍ਹਾਂ ਦੇ ਨਾਲ ਸਾਰੇ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਨੈਰੇਟਿਵ ਬਣਾਉਣਾ। ਇਹ ਅਤਿ ਨਿੰਦਕਯੋਗ ਤੇ ਦੁਖਦਾਈ ਗੱਲ ਆ।
ਬਿਲਕੁਲ, SGPC ਪ੍ਰਧਾਨ ਉਹਨਾਂ ਦੇ ਹੱਕ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੋਲੇ ਨੇ, ਉਹਨਾਂ ਦਾ ਕਹਿਣਾ ਹੈ ਕਿ ਬਤੌਰ ਪ੍ਰਧਾਨ ਹੁੰਦੇ ਆ ਜਦੋਂ ਐਡੀ ਵੱਡੇ ਸੰਸਥਾ ਚਲਾਉਂਦੇ ਆ ਤੇ ਸੰਸਥਾ ਚਲਾਉਂਦੇ ਆ ਬਹੁਤ ਸਾਰੇ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ, ਪਰ ਸ਼ਬਦਾਂ ਦੇ ਉੱਤੇ ਗੁਰੇਜ਼ ਜਿਹੜਾ ਜ਼ਰੂਰ ਹੋਣਾ ਚਾਹੀਦਾ ਸੀ। ਪਰ ਹੁਣ ਇਹ ਸਾਰਾ ਕੁਝ ਮਹਿਲਾ ਕਮਿਸ਼ਨ ਦੇ ਹੱਥ ਦੇ ਵਿੱਚ ਹੈ ਕਿ ਉਹ ਉਹਨਾਂ ਦੇ ਵੱਲੋਂ ਕੀ ਸਜ਼ਾ ਜਿਹੜੀ ਆ ਉਹ SGPC ਪ੍ਰਧਾਨ ਨੂੰ ਲਾਈ ਜਾਂਦੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜੇਕਰ ਇਸ ਚੀਜ਼ ਦੀ ਸੁਣਵਾਈ ਹੁੰਦੀ ਹੈ ਤੇ ਉਸ ਪੱਖ ਤੋਂ ਕੀ ਕੁਝ ਆਉਂਦਾ ਹੈ। ਇਹ ਬਹੁਤ ਸਾਰੇ ਸਵਾਲ ਹਜੇ ਇਸ ਸਾਰੀ ਗੱਲਬਾਤ ਦੇ ਆਲੇ ਦੁਆਲੇ ਖੜੇ ਨੇ।